ਜੀ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਗੁਰੂ ਪਿਆਰਿਓ, ਬੜੇ ਪ੍ਰੇਮ ਸਤਿਕਾਰ ਦੇ ਨਾਲ ਜਦੋਂ ਮੱਥਾ ਟੇਕਣਾ ਵਾ, ਆਪੋ ਆਪਣੇ ਸਮਾਨ ਦਾ, ਬਟੂਆਂ ਦਾ, ਮੋਬਾਈਲਾਂ ਦਾ, ਕੰਨਾਂ ਦੀਆਂ ਵਾਲੀਆਂ ਦਾ ਖਾਸ ਕਰਕੇ ਖਿਆਲ ਰੱਖਣਾ, ਕਿਉਂਕਿ ਗੁਰੂ ਪਿਆਰਿਓ ਜੇਬ ਕਤਰੇ ਵੀ ਬਹੁਤ ਫਿਰਦੇ ਆ ਤੇ ਆਪੋ ਆਪਣੇ ਸਮਾਨ ਦਾ ਖਿਆਲ ਰੱਖਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਸੋ ਨਿਹਾਲ।